ਗਜ਼ਲ ਸੰਗ੍ਰਹਿ ਅੱਜ ਵੀ ਚੇਤੇ ਆਉਂਦੇ ਨੇ। ਬਚਪਨ ਦੇ ਉਹ ਯਾਰ ਯਾਰਾਨੇ ਅੱਜ ਵੀ ਚੇਤੇ ਆਉਂਦੇ ਨੇ। ਹੋ ਗਏ ਨੇ ਜੋ ਸਮੇਂ ਬੇਗਾਨੇ ਅੱਜ ਵੀ ਚੇਤੇ ਆਉਂਦੇ ਨੇ। ਨਵੇਂ ਰਿਵਾਜਾਂ ਦੇ ਵਿੱਚ ਵੜ ਕੇ ਮੁੰਡੇ ਭਾਵੇਂ ਭੁੱਲ ਗਏ ਨੇ, ਮਾਂ ਨੂੰ ਪੁੱਤ ਦੇ ਸਿਹਰੇ ਗਾਨੇ ਅੱਜ ਵੀ ਚੇਤੇ ਆਉਂਦੇ ਨੇ। ਸੌ ਪੰਜਾਹ ਨਾਲ ਬੇਸ਼ੱਕ ਭਾਵੇਂ ਅੱਜ ਦਿਹਾੜੀ ਲੰਘਦੀ ਨਹੀਂ, ਪਿਓ ਤੋਂ ਲੈਣੇ ਵੱਡੇ ਆਨੇ ਅੱਜ ਵੀ ਚੇਤੇ ਆਉਂਦੇ ਨੇ। ਬਾਲਾਂ ਕੋਲੋਂ ਸਲੇਟ ਤੇ ਫੱਟੀ ਅੱਜ ਉਸਤਾਦਾਂ ਖੋਹ ਲਈ ਏ, ਸਾਨੂੰ ਫੱਟੀਆਂ ਕਲਮਾਂ ਕਾਨੇ ਅੱਜ ਵੀ ਚੇਤੇ ਆਉਂਦੇ ਨੇ। ਕਿਸੇ ਦੇ ਕੋਲ ਦਵਾਤ ਨਾ ਹੋਣੀ, ਉਹਨੂੰ ਟੋਭੇ ਦੇ ਦੇਣੇ, ਟੋਭਿਆਂ ਤੋਂ ਫਿਰ ਦੇਣੇ ਤਾਅਨੇ ਅੱਜ ਵੀ ਚੇਤੇ ਆਉਂਦੇ ਨੇ। ਮੁਹੱਲੇ ਦੇ ਸਭ ਕੁੜੀਆਂ ਮੁੰਡੇ ਰਲ ਮਿਲ ਜੋ ਜੋ ਖੇਡਦੇ ਸਾਂ, ਟਾਪੂ ਦੇ ਉਹ ਸਾਨੂੰ ਖਾਨੇ ਅੱਜ ਵੀ ਚੇਤੇ ਆਉਂਦੇ ਨੇ। ਖੱਡੀ ਝਾਣਾ ਬਾਰਾਂ ਟਾਹਣੀ ਖੇਡ ਕੇ ਜਿਹਨੇ ਹਾਰ ਜਾਣਾ, ਉਹਦੇ ਸਿਰ ਆਉਣੇ ਖੜਬਾਨੇ ਅੱਜ ਵੀ ਚੇਤੇ ਆਉਂਦੇ ਨੇ। ਭਾਵੇਂ ਹੁਣ ਦਾਨਾਈ ਸੂਟਾਂ ਬੂਟਾਂ ਦੇ ਵਿੱਚ ਤੁਰ ਗਈ ਏ, ਅਫ਼ਜ਼ਲ ਪੱਗਾਂ ਵਾਲੇ ਦਾਨੇ ਅੱਜ ਵੀ ਚੇਤੇ ਆਉਂਦੇ ਨੇ।